ਇੱਕ ਪੜ੍ਹੇ ਲਿਖੇ ਸੂਝਵਾਨ।
ਤੱਕੜੀ। ਤੱਕੜੀ ਨੂੰ ਪਾਉਣੀ ਹੈ, ਤੱਕੜੀ ਨੂੰ ਪਾਉਣੀ ਹੈ। ਜੀ ਬਾਰਨ ਤੋਂ ਸਾਡੇ ਵਿਚਕਾਰ ਪਹੁੰਚੇ ਨੇ ਸਰਦਾਰ ਮਨਮੋਹਨ ਸਿੰਘ ਜੀ ਕੁੱਕੂ, ਸਰਕਲ ਪ੍ਰਧਾਨ ਅਤੇ ਸਮੂਹ ਸੰਗਤਾਂ ਵੱਲੋਂ ਬੀਬੀ ਜਸਪਾਲ ਕੌਰ ਜੀ ਬਾਰਨ ਨੂੰ ਜੀ ਆਇਆਂ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ, ਜੀ ਆਇਆਂ ਨੂੰ। ਸੋ ਬਹੁਤ ਹੀ ਪਿਆਰ ਤੇ ਸਤਿਕਾਰ ਜਿਹੜਾ ਸ੍ਰੀ ਐਨ ਕੇ ਸ਼ਰਮਾ ਜੀ ਨੂੰ ਮਿਲ ਰਿਹਾ ਹੈ। ਇਹ ਮਹਿਸੂਸ ਹੁੰਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਿੱਤ ਹੈ, ਯਕੀਨੀ ਹੈ, ਬਸ ਇੱਕ ਐਲਾਨ ਹੋਣਾ ਬਾਕੀ ਰਹਿ ਗਿਆ। ਸੋ ਬੜਾ ਅੱਜ ਮਾਣ ਮਹਿਸੂਸ ਕਰ ਰਿਹਾ ਤੁਹਾਨੂੰ ਇੰਨੀ ਗਰਮੀ ਦੇ ਵਿੱਚ, ਗਰਮੀ ਦੀ ਪਰਵਾਹ ਕੀਤੇ ਬਿਨਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤੁਰ ਰਹੇ ਹੋ। ਸੋ ਸ੍ਰੀ ਐਨ ਕੇ ਸ਼ਰਮਾ ਜੀ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਹਲਕਾ ਪਟਿਆਲਾ ਦਾ ਉਮੀਦਵਾਰ ਬਣਾਇਆ ਗਿਆ ਹੈ, ਸਾਡੇ ਵਿਚਕਾਰ ਪਹੁੰਚਣ ਵਾਲੇ ਨੇ। ਉਹਨਾਂ ਤੋਂ ਪਹਿਲਾਂ ਥੋੜ੍ਹੇ ਜਿਹੇ ਆਪਾਂ ਨਾਅਰੇ ਮਾਰਾਂਗੇ, ਤਾਂ ਜੋ ਇੱਥੋਂ ਦੇ ਬਾਕੀ ਮੇਰੇ ਜਿਹੜੇ ਦੁਕਾਨਦਾਰ ਵੀਰ ਆਪਣੀਆਂ ਦੁਕਾਨਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਹੈ, ਸਾਡੇ ਵਿਚਕਾਰ ਪਹੁੰਚ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ! ਸ਼ਰਮਾ ਜੀ ਤੇਰੀ ਬੱਲੇ ਬੱਲੇ!
ਬਾਕੀ ਸਾਰੇ ਥੱਲੇ ਥੱਲੇ।
ਸ਼ਰਮਾ ਜੀ ਤੇਰੀ ਬੱਲੇ ਬੱਲੇ!
ਬਾਕੀ ਸਾਰੇ ਥੱਲੇ ਥੱਲੇ।
ਸ਼ਰਮਾ ਜੀ ਤੇਰੀ ਬੱਲੇ ਬੱਲੇ!
ਬਾਕੀ ਸਾਰੇ ਥੱਲੇ ਥੱਲੇ।
ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਸਾਹਮਣੇ ਵੀ ਖੜੇ ਨੇ ਸ਼ਰਮਾ ਜੀ ਦੇ ਸਵਾਗਤ ਵਾਸਤੇ, ਮੈਂ ਨਾਅਰੇ ਮਾਰਾਂਗਾ, ਜਵਾਬ ਜ਼ਰੂਰ ਦੇਣ ਸਾਹਮਣਿਓਂ। ਸ਼੍ਰੋਮਣੀ ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ! ਬਾਦਲ ਤੇਰੀ ਸੋਚ ਤੇ। ਇੱਕੀ ਦੁੱਕੀ ਚੱਕ ਦਿਆਂਗੇ।
ਮੜਕਾ ਰੱਖ ਦਿਆਂਗੇ।
ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਐਨ ਕੇ ਸ਼ਰਮਾ ਤੇਰੀ ਸੋਚ ਤੇ।
ਸ਼ਰਮਾ ਜੀ ਤੇਰੀ ਸੋਚ ਤੇ। ਸ਼ਰਮਾ ਜੀ ਤੇਰੀ ਸੋਚ ਤੇ। ਸ਼ਰਮਾ ਜੀ ਤੇਰੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ।
ਸ਼ਰਮਾ ਜੀ ਤੇਰੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ।
ਸਵਾਗਤ ਕੀਤਾ ਜਾ ਰਿਹਾ ਹੈ। ਸਤਿ ਸ੍ਰੀ ਅਕਾਲ।
ਭਾਜੀ, ਸਾਈਡ ਤੇ ਆ ਜਾਓ, ਸਾਈਡ ਤੇ।
ਰਜਨੀ ਦੀ ਫੋਟੋ।
ਹੋ ਗਈ।
ਬੋਲੇ ਸੋ ਨਿਹਾਲ। ਅੱਗੇ ਆਓ ਜੀ। ਸ਼ਰਮਾ ਜੀ ਦੇ ਇੱਥੇ ਪਹੁੰਚਣ ਤੇ ਮੇਰੇ ਵੀਰ ਸਰਦਾਰ ਮੱਧੂ ਦਾ ਪ੍ਰਬੰਧ ਕੀਤਾ ਗਿਆ। ਇਹ ਮਹਿਸੂਸ ਹੋ ਰਿਹਾ ਕਿ ਸ਼ਰਮਾ ਜੀ ਦੀ ਜਿੱਤ ਦੀ ਖੁਸ਼ੀ ਵਿੱਚ ਇਹ ਲੱਡੂ ਵੰਡੇ ਜਾ ਰਹੇ ਨੇ।
ਸ਼ਾਮ ਨੂੰ ਸ਼ਹਿਰ 'ਚ ਮੇਰੇ।
ਪਰਮਾਤਮਾ ਦੀ ਕਿਰਪਾ ਦੇਖੋ, 50 ਡਿਗਰੀ ਦੇ ਕਰੀਬ ਟੈਂਪਰੇਚਰ ਆ। ਹਜ਼ਾਰਾਂ ਬਜ਼ੁਰਗ ਬੀਬੀਆਂ ਭੈਣਾਂ ਮੇਰੇ ਨਾਲ ਰੋਡ ਸ਼ੋਅ 'ਚ ਤੁਰ ਰਹੀਆਂ, ਸੋ ਮੈਂ ਸਮਝਦਾ ਕਿ ਜਿੱਤ ਪੱਕੀ ਹੋ ਚੁੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ।
ਬੋਲੇ ਸੋ ਨਿਹਾਲ।
ਮੈਂ ਤਾਂ ਨਾ ਜੀ ਹਰ ਬਜ਼ੁਰਗ ਨੂੰ ਮਿਲਿਆ, ਨੌਜਵਾਨ ਨੂੰ ਮਿਲਿਆ, ਭੈਣਾਂ ਨੂੰ ਮਿਲਿਆ, ਕਰਮਚਾਰੀਆਂ ਨੂੰ ਮਿਲਿਆ, ਵਪਾਰੀਆਂ ਨੂੰ ਮਿਲਿਆ, ਗਰੀਬਾਂ ਨੂੰ ਮਿਲਿਆ। ਬਹੁਤ ਬਹੁਤ ਜ਼ਿਆਦਾ ਉਤਸ਼ਾਹ ਆ, ਬੜਾ ਸਤਿਕਾਰ ਆ ਔਰ ਮੈਂ ਕਹਿ ਸਕਦਾ ਕਿ ਮੇਰੇ ਵਿਰੋਧੀ ਜੇ ਜ਼ਮਾਨਤ ਬਚਾ ਲੈਣ ਤਾਂ ਬਹੁਤ ਆ।
ਇਸ ਬਾਜ਼ਾਰ ਦੇ ਵਿੱਚ ਪਹਿਲਾਂ ਵੀ ਰੋਡ ਸ਼ੋਅ ਹੋਏ, ਕੱਲ੍ਹ ਜਾਂ ਪਰਸੋਂ ਕਰਕੇ ਗਏ ਨੇ ਰੋਡ ਸ਼ੋਅ, ਗੱਡੀਆਂ ਦੇ ਵਿੱਚ ਹੋਏ ਸੀਗੇ। ਅੱਜ ਡੋਰ ਟੂ ਡੋਰ ਕਰਨ ਦਾ ਸਲਾਹ ਬਣੀ।
ਮੇਰੇ ਵਿਰੋਧੀ ਜਾਂ ਤਾਂ ਹਵਾਈ ਜਹਾਜ਼ਾਂ 'ਚ ਰਹੇ ਜਾਂ ਗੱਡੀਆਂ 'ਚ ਰਹੇ, ਮੈਂ ਲੋਕਾਂ ਦੇ ਚਰਨਾਂ 'ਚ ਰਿਹਾ, ਇਸੇ ਕਰਕੇ ਰਿਜ਼ਲਟ ਡਿਫਰੈਂਟ ਆਣਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੋਗਿੰਦਰ ਸਿੰਘ ਪੰਛੀ ਹੈ, ਮੈਂ ਜਨਰਲ ਕੌਂਸਲ ਮੈਂਬਰ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਦਾ।
ਜੇ ਗੱਲ ਕਰੀਏ ਅੱਜ ਰੋਡ ਸ਼ੋਅ ਸੀ ਐਨ ਕੇ ਸ਼ਰਮਾ ਦਾ ਅਕਾਲੀ ਦਲ ਦਾ, ਕਿਵੇਂ ਦੇਖਦੇ ਤੁਸੀਂ?
ਦੇਖੋ, ਐਨ ਕੇ ਸ਼ਰਮਾ ਜੀ ਬਹੁਤ ਵਧੀਆ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਟਿਆਲੇ ਦੇ ਵਿੱਚ ਭੇਜੇ ਆ, ਤਾਂ ਅੱਜ ਤ੍ਰਿਪੜੀ ਦੇ ਵਿੱਚ ਪਟਿਆਲਾ ਡੋਰ ਟੂ ਡੋਰ ਐਨ ਕੇ ਸ਼ਰਮਾ ਜੀ ਨੇ ਕੱਢਿਆ। ਬਹੁਤ ਵੱਡਾ ਸਮਰਥਨ ਜਿਹੜਾ ਇਹਨੂੰ ਕੋਈ ਸਾਰੀ ਮਾਰਕੀਟ ਦੇ ਵਿੱਚੋਂ, ਤ੍ਰਿਪੜੀ ਏਰੀਆ ਦੇ ਵਿੱਚੋਂ ਐਨ ਕੇ ਸ਼ਰਮਾ ਜੀ ਨੂੰ ਮਿਲਿਆ ਹੈਗਾ। ਮੇਰਾ ਖਿਆਲ ਤਾਂ ਇਹ ਪਹਿਲੀ ਵਾਰੀ ਇੱਕ ਰਿਕਾਰਡ ਹੈ। ਅਸੀਂ ਬਹੁਤ ਚਿਰਾਂ ਤੋਂ ਇਲੈਕਸ਼ਨਾਂ ਲੜਦੇ ਆ ਰਹੇ ਹਾਂ, ਇਲੈਕਸ਼ਨਾਂ ਲੜਾ ਰਹੇ ਹਾਂ, ਪਰ ਇਹ ਇੱਕ ਰਿਕਾਰਡ ਤੋੜ ਇਹਨੂੰ ਕੋਈ ਜਿਹੜੀ ਐਤਕਾ ਮਿਲਨ ਹੋਇਆ, ਮਿਲਵਰਤਨ ਹੋਇਆ ਇਹਨੂੰ ਕੋਈ ਇਲਾਕਾ ਤ੍ਰਿਪੜੀ ਦੇ ਵਿੱਚ, ਕਿਉਂਕਿ ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਜਿਹੜੀ ਵੋਟ ਹੈ, ਐਨ ਕੇ ਸ਼ਰਮਾ ਜੀ ਨੂੰ ਜਿਹੜਾ ਸਮਰਥਨ ਤ੍ਰਿਪੜੀ ਇਲਾਕੇ ਦੇ ਵਿੱਚੋਂ ਮਿਲਣਾ ਨਾ, ਇਹ ਇਹਨੂੰ ਕਾ ਸਾਬਤ ਕਰਦਾ ਇਹਨੂੰ ਕੋ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਿੱਤ ਹੈ ਉਹ ਪ੍ਰਤੱਖ ਖੜੀ ਹੈ।
ਜੇ ਆਪਾਂ ਦੂਜੀ ਪਾਰਟੀਆਂ ਦੀ ਗੱਲ ਕਰੀਏ, ਕਿਸੇ ਤੇ ਆ ਕੇ ਉਹ ਗੱਡੀਆਂ ਦੇ ਰਾਹੀਂ ਆਪਣੇ ਰੋਡ ਸ਼ੋਅ ਕੱਢਦੇ ਆ, ਅੱਜ ਐਨ ਕੇ ਸ਼ਰਮਾ ਪੈਦਲ ਕੱਢਿਆ, ਕਿਵੇਂ ਦੇਖਦੇ ਤੁਸੀਂ?
ਦੇਖੋ, ਜਿਹੜੀਆਂ ਦੂਜੀ ਪਾਰਟੀਆਂ ਹੈਗੀਆਂ, ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਕੈਂਡੀਡੇਟ ਨਹੀਂ ਸਮਝਦੇ। ਇੱਕ ਇੱਕ ਪਾਰਟੀ ਨੂੰ ਛੱਡ ਕੇ ਦੂਜੇ ਵਾਲੇ ਪਾਸੇ, ਦੂਜੇ ਵਾਲੇ ਪਾਸੇ ਛੱਡ ਕੇ ਤੀਜੇ ਵਾਲੇ ਪਾਸੇ, ਐਨ ਰੋਡ ਸ਼ੋਅ ਇਹ ਸ਼ੋਏ ਕਰਦੇ ਆਏ ਆ। ਅੱਜ ਤੱਕ ਇਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਸਾਰੇ ਸ਼ੋਏ ਕੀਤੇ ਆ, ਡੁਪਲੀਕੇਟ ਸ਼ੋਅ ਹੈ ਉਹ। ਜਿਹੜੇ ਐਨ ਕੇ ਸ਼ਰਮਾ ਜੀ, ਇਨਕੋ ਇੱਕ ਵਧੀਆ ਇਨਕੋ ਕੈਂਡੀਡੇਟ ਹੈ ਔਰ ਇਹ ਜ਼ਮੀਨੀ ਪੱਧਰ ਤੋਂ, ਗਰਾਸ ਰੂਟ ਤੋਂ ਉੱਪਰ ਉੱਠ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਲੜ ਰਹੇ ਆ। ਮੇਰਾ ਬਹੁਤ ਲੰਮੇ ਸਮੇਂ ਤੋਂ ਮੇਰਾ ਜੀਵਨ ਹੈ ਸਿਆਸੀ ਤੌਰ ਤੇ, ਮੈਂ ਪਹਿਲੀ ਵਾਰੀ ਦੇਖ ਰਿਹਾ ਤ੍ਰਿਪੜੀ ਇਲਾਕੇ ਦੇ ਵਿੱਚ ਇੰਨਾ ਸਮਰਥਨ ਮਿਲਣਾ।
ਟੱਕਰ ਕਿਸ ਤਰ੍ਹਾਂ ਸਮਝਦੇ ਹੋ ਐਨ ਕੇ ਸ਼ਰਮਾ ਦੀ?
ਮੇਰਾ ਖਿਆਲ ਤਾਂ ਜਿਹੜੇ ਲੋਕ ਨਾ, ਜਿਵੇਂ ਗਾਂਧੀ ਜੀ ਆਏ ਆ, ਉਹ ਪਹਿਲੇ ਜਿੱਤ ਗਏ ਸੀਗੇ, ਇੱਕ ਲਹਿਰ ਸੀਗੀ, ਔਰ ਉਸ ਤੋਂ ਬਾਅਦ ਉਹ ਆਜ਼ਾਦ ਜਿੱਤੇ ਤਾਂ ਫਿਰ ਕੋਈ ਫੇਲ ਹੋ ਗਏ। ਤਾਂ ਹੁਣ ਉਹ ਪਾਰਟੀ ਬਦਲ ਕੇ ਜਿਹੜੇ ਗਏ ਆ ਨਾ, ਜਿਹੜੇ ਪਾਰਟੀ ਬਦਲ ਕੇ ਇੱਕ ਦੂਜੇ ਵਾਲੇ ਪਾਸੇ ਜਾ ਰਹੇ, ਜਿਵੇਂ ਕੋਈ ਕਰਾ ਮਹਾਰਾਣੀ ਪਰਨੀਤ ਕੌਰ ਦੀ ਪਟਿਆਲੇ ਸ਼ਹਿਰ 'ਚ ਕੋਈ ਗੱਲ ਹੁੰਦੀ ਸੀਗੀ, ਜਦ ਉਹ ਪਾਰਟੀ ਬਦਲ ਕੇ ਬੀਜੇਪੀ 'ਚ ਸ਼ਾਮਲ ਹੋ ਗਏ, ਉਹਨਾਂ ਦੀ ਸਾਰੀ ਗੱਲ ਟੁੱਟ ਗਈ ਆ। ਲੋਕ ਇਸ ਗੱਲ ਦਾ ਵਿਰੋਧ ਕਰ ਰਹੇ ਆ, ਲੋਕ ਸਾਰੀ ਗੱਲ ਨੂੰ ਸਮਝਦੇ ਆ ਔਰ ਜਾਣਦੇ ਆ। ਜਿਹੜੇ ਲੋਕ ਇਹਨੂੰ ਪਾਰਟੀਆਂ ਬਦਲ ਕੇ ਜਾ ਰਹੇ ਆ, ਉਹਨਾਂ ਦਾ ਲੋਕ ਇਹਨੂੰ ਸਾਥ ਨਹੀਂ ਦੇ ਰਹੇ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹ ਅਪੀਲ ਕਰਦੇ ਆ ਜੀ, 1 ਤਰੀਕ ਨੂੰ 1 ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਦਾ ਬਟਨ ਹੈ, ਉਹ ਬਟਨ ਦੱਬ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ ਅਤੇ ਸ਼ਰਮਾ ਜੀ ਨੂੰ ਕਾਮਯਾਬ ਕਰੋ, ਤਾਂ ਕਿ ਪੰਜਾਬ ਦਾ ਜਿਹੜਾ ਵਿਕਾਸ ਆ ਉਹ ਲੀਹਾਂ ਤੇ ਪੈ ਸਕੇ।